ਸਰ, ਕਿਸ ਤਰ੍ਹਾਂ ਦੀ ਫਿਲਮ ਹੈ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ ਕਿ ਪਿੰਡ ਵਾਲਾ ਸਕੂਲ ਨਾਮ ਦਿੱਤਾ ਗਿਆ?
ਫਿਲਮ ਦਾ ਪਹਿਲਾ ਟਾਈਟਲ ਅਸੀਂ ਮਾਸਟਰ ਜੀ ਰੱਖਿਆ ਸੀ ਤੇ ਮਾਸਟਰ ਜੀ ਜਦੋਂ ਆਪਾਂ ਰਜਿਸਟਰ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹ ਸਾਨੂੰ ਮਿਲਿਆ ਨਹੀਂ, ਟਰੈ- ਕਿਸੇ ਹੋਰ ਦੇ ਨਾਮ ਤੇ ਸੀ। ਅਸੀਂ ਸੋਚਿਆ ਨਹੀਂ ਸੀਗਾ ਵੀ ਮਤਲਬ ਅਸੀਂ ਇੱਦਾਂ ਦੀ ਫਿਲਮ ਬਣਾਵਾਂਗੇ, ਕਿਉਂਕਿ ਹਰ ਇੱਕ ਬੰਦਾ ਕਹਿੰਦਾ ਅਸੀਂ ਕਮਰਸ਼ੀਅਲ ਫਿਲਮਾਂ ਬਣਾਈਏ, ਕਮਰਸ਼ੀਅਲ ਸਿਨੇਮਾ ਬਣਾਈਏ। ਤੇ ਜਦੋਂ ਤਾਜਵੀਰ ਨੇ ਮੈਨੂੰ ਸਟੋਰੀ ਸੁਣਾਈ, ਫਿਰ ਮੈਨੂੰ ਲੱਗਿਆ ਕਿ ਯਾਰ ਵੀ ਮੈਨੂੰ ਇੱਦਾਂ ਦੇ ਕਿਰਦਾਰ ਕਰਨੇ ਚਾਹੀਦੇ ਨੇ।
ਮੈਂ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੈਂ ਇੱਕ ਇੱਦਾਂ ਦੇ ਅਧਿਆਪਕ ਦੀ ਮਦਦ ਕਰ ਸਕਾਂ, ਉਹਨਾਂ ਦਾ ਜਿਹੜਾ ਮਿਸ਼ਨ ਹੈ ਸਕੂਲ ਬਚਾਉਣ ਦਾ, ਉਹਨੂੰ ਪੂਰਾ ਹੋਣ 'ਚ ਉਹਨਾਂ ਦੀ ਮਦਦ ਕਰ ਸਕਾਂ, ਤੇ ਆਹੀ ਮੇਰਾ ਕਿਰਦਾਰ ਹੈ।
ਚਲੋ ਪਿੰਡ ਵਾਲਾ ਸਕੂਲ ਹੈ, ਪ੍ਰਾਈਵੇਟ ਸਕੂਲ ਵੀ ਹੈਗੇ ਨੇ, ਉਸ ਦੇ ਉੱਪਰ ਵੀ ਬਣ ਸਕਦੇ ਸੀ, ਪਿੰਡ ਵਾਲੇ ਸਕੂਲ ਦਾ ਕਿਉਂ ਉਹ ਕਰਿਆ ਗਿਆ?
ਪਿੰਡ ਵਾਲੇ ਸਕੂਲ ਦੇ ਨਾਲ ਅਸੀਂ ਸਾਰੇ ਕਨੈਕਟ ਕਰਦੇ ਹਾਂ। ਪਿੰਡ ਵਾਲੇ ਸਕੂਲ ਦੇ ਵਿੱਚ ਉਹ ਲੋਕ ਪੜ੍ਹਦੇ ਨੇ ਜਿਵੇਂ ਜਿਹੜਾ ਪਰਿਵਾਰਾਂ ਤੋਂ ਅਸੀਂ ਆਏ ਹਾਂ, ਜਿਹੜੀਆਂ ਜਿਹੜੀਆਂ ਫੈਮਿਲੀਜ਼ ਤੋਂ ਆਪਾਂ ਆਏ ਹਾਂ, ਸਾਡੀਆਂ ਫੈਮਿਲੀਜ਼ ਨੇ ਬਹੁਤ ਮੁਸ਼ਕਿਲਾਂ ਦਾ ਸਾਹਮਣੇ ਕੀਤੇ ਨੇ।
ਤੇ ਮੈਂ ਆਪ ਪ੍ਰਾਈਵੇਟ ਸਕੂਲ 'ਚ ਪੜ੍ਹੀ ਹੋਈ ਹਾਂ, ਪਰ ਜਿਹੜੇ ਮੁੱਦੇ ਉਹਨਾਂ ਨੇ ਚੁੱਕੇ ਨੇ ਇਸ ਫਿਲਮ ਦੇ ਅੰਦਰ, ਮੈਨੂੰ ਲੱਗਦਾ ਉਹ ਬਹੁਤ ਸਹੀ ਮੁੱਦੇ ਨੇ। ਜਿੱਦਾਂ ਇੱਕ ਮੁੱਦਾ ਅਸੀਂ ਚੁੱਕਿਆ ਆਪਣੀ ਮਾਂ ਬੋਲੀ ਤੋਂ ਜਿਹੜੇ ਬੱਚੇ ਦੂਰ ਹੋ ਰਹੇ ਨੇ, ਪੰਜਾਬੀ ਮਾਂ ਬੋਲੀ ਤੋਂ। ਤੇ ਮੈਂ ਪੜ੍ਹੀ ਹਾਂ ਪ੍ਰਾਈਵੇਟ ਸਕੂਲਾਂ 'ਚ, ਸਾਨੂੰ ਫਾਈਨ ਕੀਤਾ ਜਾਂਦਾ ਸੀਗਾ ਕਿ ਤੁਸੀਂ ਜੇ ਪੰਜਾਬੀ 'ਚ ਨਾ ਬੋਲੋ, ਜੇ ਤੁਸੀਂ ਇੰਗਲਿਸ਼ 'ਚ, ਤੁਹਾਨੂੰ ਇੰਗਲਿਸ਼ 'ਚ ਹੀ ਬੋਲਣਾ ਤੇ ਪੰਜਾਬੀ ਤੁਸੀਂ ਨਹੀਂ ਬੋਲਣੀ।
ਜਿਵੇਂ ਬਾਕੀ ਚੀਜ਼ਾਂ ਤੇ ਆਫਰਾਂ ਹੁੰਦੀਆਂ ਨੇ, ਅਸੀਂ ਦੇਖਦੇ ਹਾਂ ਟੀਵੀ ਸਸਤਾ ਹੋ ਗਿਆ, ਫਰਿੱਜ ਸਸਤਾ ਹੋ ਗਿਆ, ਕਦੀ ਨਹੀਂ ਸੁਣਿਆ ਕਿ ਵੀ ਐਜੂਕੇਸ਼ਨ ਵੀ ਸਸਤੀ ਹੋਈ ਹੈ, ਉਹ ਉਹ ਡੇ ਬਾਈ ਡੇ ਮਹਿੰਗੀ ਹੋ ਰਹੀ ਹੈ।
ਦੋਸਤੋ, ਅੱਜ ਸਾਡੇ ਅ, ਪਟਿਆਲਾ ਵਿੱਚ ਪਿੰਡ ਵਾਲੇ ਸਕੂਲ ਦੀ ਸਟਾਰਕਾਸਟ ਪਹੁੰਚੀ ਹੈ। ਪਹਿਲੇ ਤਾਂ ਗੱਲਬਾਤ ਕਰਦੇ ਹਾਂ, ਸਾਡੇ ਬਲਵਿੰਦਰ ਜੀ ਟੀਚਰ ਨੇ। ਅ, ਸਰ, ਕਿਸ ਤਰ੍ਹਾਂ ਦੀ ਫਿਲਮ ਹੈ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ ਕਿ ਪਿੰਡ ਵਾਲਾ ਸਕੂਲ ਨਾਮ ਦਿੱਤਾ ਗਿਆ?
ਪਿੰਡ ਵਾਲਾ ਸਕੂਲ ਇਸ ਕਰਕੇ ਕਿਉਂਕਿ ਇਸ ਫਿਲਮ ਦਾ ਪਹਿਲਾ ਟਾਈਟਲ ਅਸੀਂ ਮਾਸਟਰ ਜੀ ਰੱਖਿਆ ਸੀ ਤੇ ਮਾਸਟਰ ਜੀ ਜਦੋਂ ਆਪਾਂ ਰਜਿਸਟਰ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹ ਸਾਨੂੰ ਮਿਲਿਆ ਨਹੀਂ, ਟਰੈ- ਕਿਸੇ ਹੋਰ ਦੇ ਨਾਮ ਤੇ ਸੀ। ਫਿਰ ਅਸੀਂ ਸੋਚਿਆ ਵੀ ਕਿਸ ਨਾਮ, ਕਿਉਂਕਿ ਇੱਕ ਸਕੂਲ ਦੇ ਟੀਚਰ ਦੀ ਕਹਾਣੀ ਹੈ ਤੇ ਉਹਦੇ ਆਲੇ ਦੁਆਲੇ ਮਤਲਬ ਟਾਈਟਲ ਵੀ ਸੂਟ ਕਰਨਾ ਚਾਹੀਦਾ ਕਿ ਵੀ ਕਿਹੜਾ ਰੱਖੀਏ, ਤੇ ਸਾਨੂੰ ਟਾਈਟਲ ਨਹੀਂ ਮਿਲ ਰਿਹਾ ਸੀ। ਫਿਰ ਇੱਕ ਵਾਰੀ ਸਟ੍ਰਾਈਕ ਕੀਤਾ ਕਿ ਪਿੰਡ ਵਾਲਾ ਸਕੂਲ ਰੱਖੀਏ, ਤੇ ਉਹ ਪਿੰਡ ਵਾਲਾ ਸਕੂਲ ਇੱਕਦਮ ਆਇਆ ਤੇ ਬਹੁਤ ਪਿਆਰਾ ਟਾਈਟਲ ਨਿਕਲ ਕੇ ਆਇਆ। ਸਾਰੀ ਟੀਮ ਨੇ ਜਦੋਂ ਡਿਸਕਸ ਕੀਤਾ। ਸੋ ਬਾਕੀ ਅਸੀਂ ਸੋਚਿਆ ਨਹੀਂ ਸੀਗਾ ਵੀ ਮਤਲਬ ਅਸੀਂ ਇੱਦਾਂ ਦੀ ਫਿਲਮ ਬਣਾਵਾਂਗੇ, ਕਿਉਂਕਿ ਹਰ ਇੱਕ ਬੰਦਾ ਕਹਿੰਦਾ ਅਸੀਂ ਕਮਰਸ਼ੀਅਲ ਫਿਲਮਾਂ ਬਣਾਈਏ, ਕਮਰਸ਼ੀਅਲ ਸਿਨੇਮਾ ਬਣਾਈਏ। ਤੇ ਜਦੋਂ ਤਾਜਵੀਰ ਨੇ ਮੈਨੂੰ ਸਟੋਰੀ ਸੁਣਾਈ, ਫਿਰ ਮੈਨੂੰ ਲੱਗਿਆ ਕਿ ਯਾਰ ਵੀ ਮੈਨੂੰ ਇੱਦਾਂ ਦੇ ਕਿਰਦਾਰ ਕਰਨੇ ਚਾਹੀਦੇ ਨੇ, ਕਿਉਂਕਿ ਬੜਾ ਸੰਜੀਦਾ ਕਿਰਦਾਰ ਹੈ ਤੇ ਮੇਰਾ ਉੱਦਾਂ ਵੀ ਸੁਭਾਅ ਬਹੁਤ ਥੋੜ੍ਹਾ ਜਿਹਾ ਮਤਲਬ ਬਹੁਤਾ ਸ਼ਰਾਰਤੀ ਨਹੀਂ ਹੈ।
ਮਤਲਬ ਕਿ ਕਿਰਦਾਰ ਦਾ ਕਿਰਦਾਰ ਤੇ ਹੈਗਾ ਇਹ, ਸਕੂਲ 'ਚ ਵੀ ਇਸ ਤਰ੍ਹਾਂ ਹੀ ਪੜ੍ਹਦੇ ਰਹੇ ਪਹਿਲੇ?
ਹਾਂ ਬਿਲਕੁਲ ਵੀ, ਮੈਂ ਬਹੁਤਾ ਜ਼ਿਆਦਾ ਸ਼ਰਾਰਤੀ ਨਹੀਂ ਸੀ, ਥੋੜ੍ਹਾ ਜਿਹਾ ਚੀਜ਼ਾਂ ਨੂੰ ਡੀਪਲੀ ਸੋਚਦਾ ਰਿਹਾ ਤੇ ਥੋੜ੍ਹਾ ਹੈਲਪਫੁਲ ਵੀ ਰਿਹਾ ਸ਼ੁਰੂ ਤੋਂ ਹੀ ਆਪਣੇ ਜਿਹੜੇ ਸੰਗੀ ਸਾਥੀ ਉਹਨਾਂ ਦਾ। ਤੇ ਮੈਨੂੰ ਲੱਗਦਾ ਮੈਨੂੰ ਲੱਗਿਆ ਕਿ ਯਾਰ ਠੀਕ ਹੈ ਵੀ ਬਹੁਤ ਸੋਹਣੀ ਕਹਾਣੀ ਬਣ ਸਕਦੀ ਹੈ ਜੇ ਇਹਨੂੰ ਆਪਾਂ ਸ਼ੂਟ ਕਰੀਏ। ਤੇ ਜਦੋਂ ਫਿਰ ਬਣੀ, ਅਸੀਂ ਜਦੋਂ ਬਣਾ ਰਹੇ ਸੀ ਉਦੋਂ ਤਾਂ ਸਾਨੂੰ ਪਤਾ ਨਹੀਂ ਸੀ ਵੀ ਅਸੀਂ ਇੰਨੀ ਵਧੀਆ ਫਿਲਮ ਬਣਾ ਰਹੇ, ਬਟ ਜਦੋਂ ਅਸੀਂ ਟ੍ਰੇਲਰ ਇਹਦਾ ਹੁਣ ਲਾਂਚ ਕੀਤਾ, ਉਸ ਤੋਂ ਬਾਅਦ ਲੋਕਾਂ ਦੇ ਕਮੈਂਟਸ ਜਿਹੜੇ, ਲੋਕਾਂ ਦੇ ਰਿਵਿਊਜ਼ ਆਏ, ਸੋ ਹਰੇਕ ਬੰਦਾ ਆਪਣੇ ਆਪਣੇ ਢੰਗ ਨਾਲ ਕਿਸੇ ਵੀ ਚੀਜ਼ ਨੂੰ ਦੇਖਦਾ। ਸੋ ਬੜੇ ਵਧੀਆ ਤਰੀਕੇ ਨਾਲ ਸਾਡਾ ਧਿਆਨ ਉਹਨਾਂ ਨੇ ਖਿੱਚਿਆ ਕਿ ਅੱਛਾ ਅਸੀਂ ਇਹ ਇਹ ਡਾਇਲਾਗ ਇਸ ਕਰਕੇ ਬੋਲਿਆ ਸੀ ਤੇ ਇਹਦਾ ਸੈਂਸ ਐਕਚੁਅਲ ਇਹ ਬਣਦਾ। ਸੋ ਆਡੀਅੰਸ ਵੱਲੋਂ ਬਹੁਤ ਪਿਆਰ ਪਿਆਰ ਮਿਲਿਆ। ਸੋ ਇੱਕ ਚੰਗੀ ਫਿਲਮ ਬਣੀ ਹੈ, ਅਸੀਂ ਚਾਹੁੰਦੇ।
ਇਹ ਚਲੋ ਪਿੰਡ ਵਾਲਾ ਸਕੂਲ ਹੈ, ਪ੍ਰਾਈਵੇਟ ਸਕੂਲ ਵੀ ਹੈਗੇ ਨੇ, ਉਸ ਦੇ ਉੱਪਰ ਵੀ ਬਣ ਸਕਦੀ ਹੈ, ਪਿੰਡ ਵਾਲੇ ਸਕੂਲ ਦਾ ਕਿਉਂ ਉਹ ਕਰਿਆ ਗਿਆ?
ਪਿੰਡ ਵਾਲੇ ਸਕੂਲ ਦੇ ਨਾਲ ਅਸੀਂ ਸਾਰੇ ਕਨੈਕਟ ਕਰਦੇ ਹਾਂ। ਪਿੰਡ ਵਾਲੇ ਸਕੂਲ ਦੇ ਵਿੱਚ ਉਹ ਲੋਕ ਪੜ੍ਹਦੇ ਨੇ ਜਿਵੇਂ ਜਿਹੜਾ ਪਰਿਵਾਰਾਂ ਤੋਂ ਅਸੀਂ ਆਏ ਹਾਂ, ਜਿਹੜੀਆਂ ਜਿਹੜੀਆਂ ਫੈਮਲੀਜ਼ ਤੋਂ ਆਪਾਂ ਆਏ ਹਾਂ, ਸਾਡੀਆਂ ਫੈਮਲੀਜ਼ ਨੇ ਬਹੁਤ ਮੁਸ਼ਕਿਲਾਂ ਦਾ ਸਾਹਮਣੇ ਕੀਤੇ ਨੇ, ਕਿਉਂਕਿ ਸਾਡੇ ਜਦੋਂ ਅਸੀਂ ਕਹਿ ਲਓ ਗਰੋ ਕਰ ਰਹੇ ਸੀਗੇ, ਸਾਡੇ ਤਿੰਨ ਤਿੰਨ ਚਾਰ ਚਾਰ ਬ੍ਰਦਰ ਸਿਸਟਰ ਹੁੰਦੇ ਸੀਗੇ। ਸੋ ਉਹਨਾਂ ਸਾਰਿਆਂ ਨੂੰ ਪੜ੍ਹਾਉਣਾ, ਉਹਨਾਂ ਸਾਰਿਆਂ ਨੂੰ ਪਾਲਣਾ ਸਾਡੇ ਮਾਂ ਬਾਪ ਵਾਸਤੇ ਬਹੁਤ ਮੁਸ਼ਕਿਲ ਹੁੰਦਾ ਸੀ। ਸੋ ਉਦੋਂ ਸਹਾਰਾ ਕੀ ਹੁੰਦਾ ਸੀ? ਆਪਣਾ ਪ੍ਰਾਇਮਰੀ ਸਕੂਲ। ਪ੍ਰਾਇਮਰੀ ਸਕੂਲ ਤੋਂ ਸਾਡੀ ਸਾਰਿਆਂ ਦੀ ਜਿਹੜੀ ਸ਼ਿਕਸ਼ਾ ਨਿਕਲਦੀ ਸੀ। ਮੇਰੇ ਛੋਟੇ ਬ੍ਰਦਰ ਸਾਰੇ ਪ੍ਰਾਇਮਰੀ 'ਚ ਪੜ੍ਹੇ, ਮੈਨੂੰ ਖੈਰ ਨਹੀਂ ਮੌਕਾ ਮਿਲਿਆ ਪੜ੍ਹਨ ਦਾ, ਮੈਨੂੰ ਪ੍ਰਾਈਵੇਟ 'ਚ ਹੀ ਪੜ੍ਹਾਇਆ ਮੇਰੇ ਘਰਦਿਆਂ ਨੇ। ਅਤੇ ਇਸ ਕਰਕੇ ਅਸੀਂ ਕਨੈਕਟ ਕਰਦੇ ਹਾਂ। ਅਸੀਂ ਹਮੇਸ਼ਾ ਹੀ ਉਹ ਚੀਜ਼ ਵੱਲ ਜਾਂਦੇ ਹਾਂ ਕਿ ਜਿਹੜੀ ਚੀਜ਼ ਨੂੰ ਹਾਲੇ ਹੋਰ ਸਪੋਰਟ ਦੀ ਲੋੜ ਹੈ। ਪ੍ਰਾਈਮ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਬਾਰੇ ਅਸੀਂ ਕੀ ਲਿਖਾਂਗੇ? ਉਹ ਤਾਂ ਆਲਰੇਡੀ ਗਰੋਥ 'ਚ ਨੇ, ਉਹ ਤਾਂ ਆਲਰੇਡੀ ਬਹੁਤ ਵੱਡੀ ਅਰਨਿੰਗ ਹੈ ਇਸ ਵੇਲੇ, ਬਹੁਤ ਵੱਡਾ ਬਿਜ਼ਨਸ ਬਣ ਚੁੱਕਿਆ। ਇੱਕ ਚੀਜ਼ ਮੈਂ ਨਾਲ ਹੋਰ ਜੋੜਨੀ ਚਾਹਾਂਗਾ ਕਿ ਜਿਹੜੀ ਜਿਹੜੀ ਐਜੂਕੇਸ਼ਨ ਹੈ, ਅਸੀਂ ਹਰੇਕ ਇੰਟਰਵਿਊ 'ਚ ਇਹ ਗੱਲ ਕੀਤੀ ਕਿ ਵੀ ਉਹ ਇੱਕ ਕਿਸੇ ਵੀ ਜਨਰੇਸ਼ਨ ਦੀ, ਕਿਸੇ ਵੀ ਸਮਾਜ ਦੀ ਇੱਕ ਬੈਕਬੋਨ ਹੈ, ਰੀੜ੍ਹ ਦੀ ਹੱਡੀ ਹੈ, ਉਹ ਕਮਜ਼ੋਰ ਨਹੀਂ ਹੋਣੀ ਚਾਹੀਦੀ। ਮੈਨੂੰ ਲੱਗਦਾ ਕਿ ਜਿਹੜੀ ਸਟੱਡੀ ਹੈ ਉਹ ਇੰਨੀ ਮਹਿੰਗੀ ਹੋਣੀ ਨਹੀਂ ਚਾਹੀਦੀ, ਉਹ ਬਲਕਿ ਫ੍ਰੀ ਹੋਣੀ ਚਾਹੀਦੀ ਹੈ, ਤਾਂ ਜੋ ਹਰੇਕ ਘਰ ਦਾ ਬੱਚਾ ਜਿਹੜਾ ਉਹ ਕਿਸੇ ਵੀ ਹਾਲ 'ਚ ਪੜ੍ਹਨ ਵਾਲਾ ਬੱਚਾ ਐਟਲੀਸਟ ਉਹਨੂੰ ਤਾਂ ਐਜੂਕੇਸ਼ਨ ਮਿਲੇ। ਸੋ ਮੈਨੂੰ ਲੱਗਦਾ ਕਿ ਉਹਦੇ 'ਤੇ ਹੁਣ ਹੌਲੀ ਹੌਲੀ ਸਰਕਾਰਾਂ ਕੰਮ ਕਰ ਰਹੀਆਂ ਨੇ। ਆਉਣ ਵਾਲੇ ਟਾਈਮ 'ਚ ਉਮੀਦ ਕਰਦੇ ਹਾਂ ਕਿ ਜਿਹੜੀ ਸਟੱਡੀ ਹੈ ਉਹ ਸਸਤੀ ਹੋਏਗੀ। ਸੋ ਜਿਵੇਂ ਬਾਕੀ ਚੀਜ਼ਾਂ 'ਤੇ ਆਫਰਾਂ ਹੁੰਦੀਆਂ ਨੇ, ਅਸੀਂ ਦੇਖਦੇ ਹਾਂ ਟੀ ਵੀ ਸਸਤਾ ਹੋ ਗਿਆ, ਫਰਿੱਜ ਸਸਤਾ ਹੋ ਗਿਆ, ਕਦੀ ਨਹੀਂ ਸੁਣਿਆ ਕਿ ਵੀ ਐਜੂਕੇਸ਼ਨ ਵੀ ਸਸਤੀ ਹੋਈ ਹੈ, ਉਹ ਉਹ ਡੇ ਬਾਈ ਡੇ ਮਹਿੰਗੀ ਹੋ ਰਹੀ ਹੈ। ਸੋ ਕਿਉਂਕਿ ਲੋਕਾਂ ਨੂੰ ਉਹਦੀ ਇੰਪੋਰਟੈਂਸ ਪਤਾ ਲੱਗ ਗਈ। ਅਤੇ ਬਟ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸਟੱਡੀ ਹੈ ਉਹ ਜਿੰਨੀ ਵੀ ਸਸਤੀ ਹੋ ਸਕਦੀ ਹੈ, ਫਰੀ ਨਹੀਂ ਤਾਂ ਸਸਤੀ ਤਾਂ ਐਟਲੀਸਟ ਹੋਵੇ।
ਸਾਡੇ ਨਾਲ ਸਰਕਾਰੀ ਅਫਸਰ ਹਰਪ੍ਰੀਤ ਕੌਰ ਜੀ ਵੀ ਮੌਜੂਦ ਨੇ, ਜਿਨ੍ਹਾਂ ਨੇ ਕਰੈਕਟਰ ਬੜਾ ਵਧੀਆ ਨਿਭਾਇਆ ਹੈ। ਮੈਮ, ਸਰਕਾਰੀ ਅਫਸਰ ਇੱਕ ਟੀਚਰ ਨੂੰ ਅਹ, ਕੀ ਕੁਛ ਕਰਦੇ ਨੇ?
ਅ ਜ਼ਿਲ੍ਹਾ ਸਿੱਖਿਆ ਅਫਸਰ ਦਾ ਮੇਰਾ ਕਿਰਦਾਰ ਹੈ, ਜਿੱਦਾਂ ਤੁਸੀਂ ਦੱਸਿਆ। ਤੇ ਜਦ ਅਧਿਆਪਕ ਇੱਕ ਲੜਾਈ 'ਚ ਨੇ ਕਿ ਉਹ ਪ੍ਰਾਇਮਰੀ ਸਕੂਲ ਬਚਾਉਣਾ ਚਾਹੁੰਦੇ ਨੇ, ਜੋ ਵੀ ਬੱਚਿਆਂ ਬੱਚਿਆਂ ਨੂੰ ਸੁਵਿਧਾਵਾਂ ਨਹੀਂ ਮਿਲ ਰਹੀਆਂ ਉਹਨਾਂ ਨੂੰ ਦੇਣਾ ਚਾਹੁੰਦੇ ਨੇ, ਤੇ ਸਰਪੰਚ ਦੀ ਜਿਹੜੀ ਵੀ ਗਲਤ ਹਰਕਤਾਂ ਚੱਲ ਰਹੀਆਂ ਨੇ ਉਹ ਖਤਮ ਕਰਨਾ ਚਾਹੁੰਦੇ ਨੇ। ਤੇ ਜਦੋਂ ਮੈਨੂੰ ਦੱਸਦੇ ਨੇ ਕਿ ਆਹ ਸਭ ਚੱਲ ਰਿਹਾ ਸਕੂਲ ਦੇ ਵਿੱਚ, ਤੇ ਮੈਂ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ ਮੈਂ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੈਂ ਇੱਕ ਇੱਦਾਂ ਦੇ ਅਧਿਆਪਕ ਦੀ ਮਦਦ ਕਰ ਸਕਾਂ, ਉਹਨਾਂ ਦਾ ਜਿਹੜਾ ਮਿਸ਼ਨ ਹੈ ਸਕੂਲ ਬਚਾਉਣ ਦਾ, ਉਹਨੂੰ ਪੂਰਾ ਹੋਣ 'ਚ ਉਹਨਾਂ ਦੀ ਮਦਦ ਕਰ ਸਕਾਂ, ਤੇ ਆਹੀ ਮੇਰਾ ਕਿਰਦਾਰ ਹੈ। ਤੇ ਮੈਂ ਸੱਚੀ ਦੱਸਾਂ, ਜਦ ਮੈਨੂੰ ਕਹਾਣੀ ਸੁਣਾਈ ਸੀ ਤਾਜ ਸਰ ਨੇ, ਤੇ ਮੈਂ ਆਪ ਪ੍ਰਾਈਵੇਟ ਸਕੂਲ 'ਚ ਪੜ੍ਹੀ ਹੋਈ ਹਾਂ, ਪਰ ਜਿਹੜੇ ਮੁੱਦੇ ਉਹਨਾਂ ਨੇ ਚੁੱਕੇ ਨੇ ਇਸ ਫਿਲਮ ਦੇ ਅੰਦਰ, ਮੈਨੂੰ ਲੱਗਦਾ ਉਹ ਬਹੁਤ ਸਹੀ ਮੁੱਦੇ ਨੇ। ਜਿੱਦਾਂ ਇੱਕ ਮੁੱਦਾ ਅਸੀਂ ਚੁੱਕਿਆ ਆਪਣੀ ਮਾਂ ਬੋਲੀ ਤੋਂ ਜਿਹੜੇ ਬੱਚੇ ਦੂਰ ਹੋ ਰਹੇ ਨੇ, ਪੰਜਾਬੀ ਮਾਂ ਬੋਲੀ ਤੋਂ। ਤੇ ਮੈਂ ਪੜ੍ਹੀ ਹਾਂ ਪ੍ਰਾਈਵੇਟ ਸਕੂਲਾਂ 'ਚ, ਸਾਨੂੰ ਫਾਈਨ ਕੀਤਾ ਜਾਂਦਾ ਸੀਗਾ ਕਿ ਤੁਸੀਂ ਜੇ ਪੰਜਾਬੀ 'ਚ ਨਾ ਬੋਲੋ, ਜੇ ਜੇ ਤੁਸੀਂ ਇੰਗਲਿਸ਼ 'ਚ, ਤੁਹਾਨੂੰ ਇੰਗਲਿਸ਼ ਹੀ ਬੋਲਣਾ ਤੇ ਪੰਜਾਬੀ ਤੁਸੀਂ ਨਹੀਂ ਬੋਲਣੀ। ਤੇ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਸ਼ਾਇਦ ਹਲੇ ਵੀ ਪ੍ਰਾਈਵੇਟ ਸਕੂਲ ਵਿੱਚ ਹੁੰਦੀਆਂ ਨੇ, ਤੇ ਜੇ ਸਾਡੇ ਜਿਹੜੇ ਪਬਲਿਕ ਸਕੂਲ ਨੇ, ਸਰਕਾਰੀ ਸਕੂਲ ਨੇ, ਉਹੀ ਇੰਨੇ ਵਧੀਆ ਸੁਵਿਧਾਵਾਂ ਨਾਲ ਹੋਣ ਕਿ ਬੱਚਿਆਂ ਨੂੰ, ਬੱਚੇ ਉੱਥੇ ਵੀ ਪੜ੍ਹਨ ਉਹ ਸੇਮ ਸੁਵਿਧਾਵਾਂ ਨਾਲ ਜਿੱਦਾਂ ਉਹ ਪ੍ਰਾਈਵੇਟ ਸਕੂਲ 'ਚ ਪੜ੍ਹ ਰਹੇ ਨੇ, ਤਾਂ I think ਉਹ ਆਪਣੇ ਕਲਚਰ ਨਾਲ, ਆਪਣੀ ਮਾਂ ਬੋਲੀ ਨਾਲ ਹੋਰ ਜ਼ਿਆਦਾ ਕਨੈਕਟਡ ਰਹਿਣਗੇ। ਤੇ ਇੱਦਾਂ ਦੇ ਕਈ ਮੁੱਦੇ ਨੇ ਜੋ ਅਸੀਂ ਦਿਖਾਉਣਾ ਚਾਹੁੰਦੇ ਹਾਂ ਫਿਲਮ ਦੇ ਅੰਦਰ। ਤੇ ਕੱਲ੍ਹ ਨੂੰ ਫਿਲਮ ਰਿਲੀਜ਼ ਹੋ ਰਹੀ ਹੈ, ਤੁਸੀਂ ਪਲੀਜ਼ ਸਾਰੇ ਜਣੇ ਜਾ ਕੇ ਵੇਖੋ, ਐਂਡ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਇਸ ਫਿਲਮ ਨਾਲ ਕਨੈਕਟ ਕਰੋਗੇ ਐਂਡ ਤੁਹਾਨੂੰ ਬਹੁਤ ਅੱਛੀ ਲੱਗੇ।
ਮੈਮ, ਗੱਲ ਉਹੀ ਹੈ ਕਿ ਟੀਚਰ ਇੱਕ ਕਈ ਵਾਰ ਲੇਟ ਹੋ ਜਾਂਦਾ ਹੈ, ਕਈ ਵਾਰ ਛਾਪਾ ਮਾਰ ਦਿੰਦਾ ਅਫਸਰ, ਉਸ ਤਰ੍ਹਾਂ ਦਾ ਵੀ ਕਿਰਦਾਰ ਹੈ?
ਆਹ ਵਾਲੇ ਅਧਿਆਪਕ ਦਾ ਬਹੁਤ, ਜਿੱਦਾਂ ਇਹਨਾਂ ਨੇ ਕਿਹਾ, ਬੜਾ ਸੰਜੀਦਾ ਜਿਹਾ ਕਿਰਦਾਰ ਹੈ ਇਹਨਾਂ ਦਾ। ਇਹ ਚਾਹੁੰਦੇ ਨੇ ਕਿ ਬੱਚਿਆਂ ਨੂੰ ਸਾਰੀ ਸੁਵਿਧਾਵਾਂ ਮਿਲਣ, ਇੱਦਾਂ ਦਾ ਕੁਝ ਨਾ ਹੋ ਹੋਵੇ ਸਕੂਲ 'ਚ ਗਲਤ ਜੋ ਹੋ ਰਿਹਾ। ਜਿੱਦਾਂ ਪਹਿਲੇ ਦਿਨ ਆਉਂਦੇ ਨੇ, ਭੈਂਸਾਂ ਬੰਨੀ ਬੰਨੀਆਂ ਹੁੰਦੀਆਂ ਨੇ ਉੱਥੇ ਸਕੂਲ 'ਚ, ਤੇ ਕਹਿੰਦੇ ਨੇ ਵੀ ਇਹ ਕਿਹਨੇ ਕੀਤਾ। ਤੇ ਇਹ ਚਾਹੁੰਦੇ ਨੇ ਕਿ ਪੂਰਾ ਸਕੂਲ ਜੋ ਹੈ ਉਹਦੀ ਹਾਲਤ ਸੁਧਾਰੀ ਜਾਵੇ ਤਾਂ ਕਿ ਬੱਚੇ ਅੱਗੇ ਵਧਣ, ਉਹਨਾਂ ਨੂੰ ਸਿੱਖਿਆ ਮਿਲੇ, ਕਿਉਂਕਿ ਮੈਨੂੰ ਲੱਗਦਾ ਕਿ ਜੇ ਦੇਸ਼, ਜੇ ਬੱਚੇ ਪੜ੍ਹਨਗੇ ਕਿਸੇ ਦੇਸ਼ ਦੇ ਤਾਂ ਹੀ ਉਹ ਦੇਸ਼ ਅੱਗੇ ਵੱਧ ਸਕਦਾ।
ਸਰਕਾਰੀ ਅਫਸਰ ਦੇ ਕੋਲ ਡਿਮਾਂਡ ਲੈ ਕੇ ਟੀਚਰ ਜਾਂਦਾ ਕਿ ਸਾਨੂੰ ਇਹ ਸਹੂਲਤਾਂ ਦਿਓ, ਤੇ ਉਹ ਉਹ ਮਿਲਦੀਆਂ ਨਹੀਂ ਕਈ ਵਾਰ, ਤੇ ਕੁਛ ਇਸ ਤਰ੍ਹਾਂ ਦਾ ਵੀ ਦਿਖਾਇਆ ਗਿਆ ਕਿ
ਨਹੀਂ, ਇਹ ਜਿਹੜਾ ਅਫਸਰ ਹੈ ਅੱਗੇ ਮੈਨੂੰ ਮਿਲਦਾ, ਉਹ ਵੀ ਮੇਰੇ ਵਰਗਾ, ਉਹ ਵੀ ਮੇਰੇ ਸੁਭਾਅ ਵਰਗਾ ਕਿ ਹਾਂ, ਉਹਨਾਂ ਨੂੰ ਚੰਗਾ ਲੱਗਦਾ ਕਿ ਮੈਂ ਥੋੜ੍ਹਾ ਜਿਹਾ ਐਕਸਟਰਾ ਸੋਚਦਾ ਬੱਚਿਆਂ ਵਾਸਤੇ, ਸਕੂਲ ਵਾਸਤੇ। ਸੋ ਉਹਨਾਂ ਵੱਲੋਂ ਬਹੁਤ ਸਪੋਰਟ ਮਿਲਦਾ। ਸੋ ਅਸੀਂ ਐਕਚੁਅਲ ਵੀ ਐਕਚੁਅਲ ਦੇ ਵਿੱਚ ਸਾਰੀ ਫਿਲਮ ਜਿਹੜੀ ਆ ਉਹ ਪੋਜ਼ੀਟਿਵ ਰੱਖੀ ਹੈ ਕਿ ਹਰੇਕ ਹਰੇਕ ਕਿਰਦਾਰ ਵਧੀਆ ਹੈ, ਜਿਹੜਾ ਵਧੀਆ ਨਹੀਂ ਹੈ ਉਹਨੂੰ ਪੂਰੀ ਫਿਲਮ 'ਚ ਉਹਦੇ ਨਾਲ ਜਦੋਜਹਿਦ ਕੀਤੀ ਜਾਂਦੀ ਹੈ ਤਾਂ ਅਖੀਰ ਦੇ ਵਿੱਚ ਉਹ ਵੀ ਬੰਦਾ ਵਧੀਆ ਹੋ ਜਾਂਦਾ, ਜਿਵੇਂ ਆਮ ਫਿਲਮਾਂ 'ਚ ਹੁੰਦਾ।
ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਇੱਕ ਲਵ ਟ੍ਰਾਇੰਗਲ ਵੀ ਦਿਖਾਇਆ ਗਿਆ।
ਜੀ ਬਿਲਕੁਲ, ਹਾਂ ਜੀ, ਕਿਉਂਕਿ ਦੇਖੋ ਅਸੀਂ ਕਮੈਂਟਸ ਪੜ੍ਹਦੇ ਸੀ ਵੀ ਐਡਾ ਵਧੀਆ ਵਿਸ਼ਾ ਹੈ ਤੇ ਤੁਸੀਂ ਇਹਦੇ ਵਿੱਚ ਆਸ਼ਕੀ ਕਿਉਂ ਵਾੜ, ਮਤਲਬ ਦੇਖੋ ਅਲਟੀਮੇਟਲੀ ਕੀ ਹੈ ਕਿ ਰੌਣੀ ਸਾਹਿਬ ਬੜੀ ਵਧੀਆ ਗੱਲ ਕਰਦੇ ਸੀ, ਅਸੀਂ ਨਾਲ ਸੀ ਇਕੱਠੇ ਇੱਕ ਦਿਨ, ਉਹ ਕਹਿੰਦੇ ਵੀ ਜਿਹੜਾ ਦੋ ਇੰਡੀਵਿਜੂਅਲ ਨੇ, ਸਾਨੂੰ ਸਾਰੇ ਸਾਰੇ ਸਮਾਜ ਨੂੰ ਇੰਨਾ ਕੁ ਓਪਨ ਮਾਈਂਡਡ ਹੋਣਾ ਚਾਹੀਦਾ ਹੁਣ, ਕਿਉਂਕਿ ਅਸੀਂ ਕਿਹੜੀ ਸਦੀ 'ਚ ਫਿਰ ਰਹੇ ਹਾਂ ਬਈ ਦੋ ਇੰਡੀਵਿਜੂਅਲ ਨੇ, ਦੋ ਪੜ੍ਹੇ ਲਿਖੇ ਲੋਕ ਨੇ, ਉਹ ਆਪਣੇ ਜੀਵਨ ਸਾਥੀ ਨੂੰ ਆਪਣੀ ਮਰਜ਼ੀ ਨਾਲ ਚੁਣ ਸਕਦੇ ਆ। ਸੋ ਇਹ ਫਿਲਮ ਦੇ ਵਿੱਚ ਵੀ ਇੱਦਾਂ ਕਿ ਆਪਣੀ ਬਾਕੀ ਦੀ ਜਿਹੜੀ ਗ੍ਰਹਿਸਤੀ ਜੀਵਨ ਹੈ ਉਹਨੂੰ ਅੱਗੇ ਵਧਾਉਣ ਵਾਸਤੇ ਇਹਨਾਂ ਦਾ ਇੱਕ ਫੈਸਲਾ ਹੁੰਦਾ ਕਿ ਅਸੀਂ ਦੋਨੋਂ ਵਿਆਹ ਕਰਾਵਾਂਗੇ। ਇਹ ਉੱਦਾਂ ਦਾ ਪਿਆਰ ਨਹੀਂ ਹੈਗਾ ਕਿ ਮਤਲਬ ਪਿੱਛੇ ਗੇੜੀਆਂ ਕੱਢੀਆਂ ਜਾ ਰਹੀਆਂ ਜਾਂ ਫਿਰ ਜਿਵੇਂ ਜਿਵੇਂ ਮਤਲਬ ਆਮ ਅਸੀਂ ਫਿਲਮਾਂ 'ਚ ਦੇਖਦੇ ਹਾਂ। ਸੋ ਇਹ ਅਲੱਗ ਤਰ੍ਹਾਂ ਦਾ ਇੱਕ ਬੌਂਡ ਹੈ, ਬਾਕੀ ਜਿਹੜੀ ਕਹਾਣੀ ਹੈ ਉਹ ਇੱਕ ਟੀਚਰ ਤੇ ਬੱਚਿਆਂ ਦੇ ਆਲੇ ਦੁਆਲੇ ਘੁੰਮਦੀ ਹੈ। ਸੋ ਤੁਸੀਂ ਦੇਖੋਗੇ ਤੁਹਾਨੂੰ ਮਜ਼ਾ ਆਊਗਾ।
ਬੱਚੇ ਬੱਚਿਆਂ ਦੀ ਗੱਲ ਕੀਤੀ, ਬੱਚਾ ਵੀ ਇੱਕ ਛੋਟਾ ਜਿਹਾ, ਬੜੇ ਵਧੀਆ ਡਾਇਲੋਗ ਨੇ ਉਹਦੇ, ਤੇ ਉਹ ਦਿ- ਦਿਸਿਆ ਨਹੀਂ ਅੱਜ ਤੁਹਾਡੇ ਨਾਲ, ਪਰ ਬਹੁਤ ਵਧੀਆ ਉਹਨੇ ਕਾਮੇਡੀ ਕੀਤੀ।
ਉਹਦੇ ਬਹੁਤ ਬਿਜ਼ੀ ਬੱਚੇ ਜੀ ਅੱਜ ਕੱਲ੍ਹ, ਗੁਰੀ ਹੋ ਗਿਆ, ਦੂਸਰਾ ਗੋਲੂ ਮਾਝੇ ਵਾਲਾ ਹੋ ਗਿਆ, ਦੋਨੋਂ ਬਹੁਤ ਬਿਜ਼ੀ ਆਰਟਿਸਟ ਨੇ ਤੇ ਬੜੇ ਵਧੀਆ ਆਰਟਿਸਟ ਨੇ। ਉਹ ਨਾ ਮੈਂ ਕਿਸੇ ਬਹੁਤ ਵੱਡੇ ਆਰਟਿਸਟ ਦੇ ਇੰਟਰਵਿਊ ਸੁਣਦਾ ਸੀ, ਉਹ ਕਹਿੰਦੇ ਵੀ ਮੈਂ ਕਦੇ ਵੀ ਬੱਚਿਆਂ ਸਾਹਮਣੇ ਐਕਟਿੰਗ ਐਕਟਿੰਗ ਨਹੀਂ ਕਰਦਾ, ਕਿਉਂਕਿ ਬੱਚਿਆਂ ਸਾਹਮਣੇ ਤੁਸੀਂ ਐਕਟਿੰਗ ਨਹੀਂ ਕਰ ਸਕਦੇ, ਉਹਨਾਂ ਤੋਂ ਬੈਟਰ ਨਹੀਂ ਕਰ ਸਕਦੇ, ਉਹਨਾਂ ਨੇ ਕੁਛ ਵੀ ਕਰ ਜਾਣਾ ਹੁੰਦਾ। ਸੋ ਉਹਨਾਂ ਨੇ ਵਾਕਿਆ ਹੀ ਬਹੁਤ ਵਧੀਆ ਕੰਮ ਕੀਤਾ ਦੋਨਾਂ ਨੇ, ਤੇ ਦੋਨਾਂ ਦਾ ਜਿਹੜਾ ਟਰੈਕ ਹੈ ਉਹ ਲੋਕਾਂ ਨੂੰ ਬਹੁਤ ਪਸੰਦ ਆਉਣ ਵਾਲਾ, ਕਿਉਂਕਿ ਅਸੀਂ ਪਰਸੋਂ ਫਿਲਮ ਦੇਖੀ ਸੀ, ਪ੍ਰੀਵਿਊ ਕੀਤੀ ਸੀ, ਤੇ ਮੈਂ ਹੱਸਦਾ ਸੀ ਤਾਜ ਨੂੰ, ਮੈਂ ਕਿਹਾ ਯਾਰ ਸਾਰਾ ਕ੍ਰੈਡਿਟ ਤੇ ਇਹ ਲੈ ਕੇ ਜਾਣਗੇ ਦੋਨੋਂ ਜਾਣੇ। ਤੇ ਬਾਕੀ ਸੰਜੂ ਭਾਜੀ ਉਹਨਾਂ ਨੇ ਬੜਾ ਵਧੀਆ ਕੰਮ ਕੀਤਾ, ਇਹਨਾਂ ਨੇ ਬਹੁਤ ਵਧੀਆ, ਸਾਰੇ ਆਰਟਿਸਟਾਂ ਨੇ ਆਪਣਾ ਆਪਣਾ ਪਾਰਟ ਬਹੁਤ ਵਧੀਆ ਨਿਭਾਇਆ।
Song ਹੈ ਤੁਹਾਡਾ ਬੜਾ ਵਧੀਆ ਸੋਹਣਾ ਹੈ ਲੇਖਾਂ ਵਿੱਚ, ਉਹ ਥੋੜਾ ਦਰਸ਼ਕਾਂ ਨੂੰ ਗਾ ਕੇ।
ਹਾਂਜੀ, ਹਾਂਜੀ। ਹੂੰ ਇਹ ਉਹ ਦੋਨਾਂ ਦਾ ਸਾਡਾ ਐਕਚੁਅਲੀ ਵਿੱਚ, ਪਰ ਮੈਂ ਆਪਣੇ ਵਾਲਾ ਪਾਰਟ ਤੁਹਾਨੂੰ ਦੋ ਲਾਈਨਾਂ ਸੁਣਾ ਦਿੰਦਾ ਕਿਉਂਕਿ ਮੈਨੂੰ ਪੂਰਾ ਯਾਦ ਨਹੀਂ ਆ ਹੁਣ। ਹੂੰ ਜੇ ਲੇਖਾਂ ਵਿੱਚ ਰੱਬ ਲਿਖਿਆ ਨੀ ਬੰਦਾ ਇੱਥੇ ਉੱਥੇ ਮੱਥੇ ਕਾਹਨੂੰ ਮਾਰੇ, ਜੇ ਲੇਖਾਂ ਵਿੱਚ ਰੱਬ ਲਿਖਿਆ ਨੀ ਬੰਦਾ ਇੱਥੇ ਉੱਥੇ ਮੱਥੇ ਕਾਹਨੂੰ ਮਾਰੇ, ਇਹਨਾਂ ਦਾ ਪਾਰਟ ਹੈਗਾ। ਜੇ ਲੇਖਾਂ ਵਿੱਚ ਚੰਨ ਲਿਖਿਆ ਵੇਖਦੀ ਫਿਰਾਂ ਮੈਂ ਕਾਹਨੂੰ ਤਾਰੇ। ਸੋ ਵਰਡਿੰਗ ਬਹੁਤ ਸੋਹਣੀ ਹੈ, ਤੇ ਹੁਣ ਇਹਨਾਂ ਕੀ ਕਬੂਲ ਕਰਿਓ, ਕਿਉਂਕਿ ਅਸੀਂ ਮਤਲਬ ਜਦੋਂ ਦਾ ਰਿਲੀਜ਼ ਕੀਤੇ ਅਸੀਂ ਸੁਣੇ ਨਹੀਂ ਆਪ ਗਾਣੇ, ਭੱਜੇ ਦੌੜੇ ਫਿਰ ਰਹੇ ਹਾਂ, ਤੇ ਯਾਦ ਨਹੀਂ ਚੰਗੀ ਤਰ੍ਹਾਂ।
ਕਿਉਂਕਿ ਮੈਂ ਸੁਣਦਾ ਪਿਆ ਸੀ ਨਾ, ਮੈਂ ਸੁਣ ਰਿਹਾ ਸੀ। ਮੈਮ, ਇੱਕ ਡਾਇਲੋਗ ਇਸ ਤਰ੍ਹਾਂ ਦਾ ਕਿ ਅਹ, ਪ੍ਰੀਤ ਜੀ ਨੂੰ ਡਾਂਟਦੇ ਹੋਏ ਕੋਈ ਇਸ ਤਰ੍ਹਾਂ ਦਾ ਕੁਝ ਦਿਖਾਇਆ ਹੈ?
ਅ ਮੈਨੂੰ ਲੱਗਦਾ ਜਿਹੜਾ ਜੀਵਨ ਸਾਥੀ ਜੇ ਆਪਾਂ ਗੱਲ ਕਰੀਏ ਤਾਂ ਉਹ ਇੱਦਾਂ ਦਾ ਹੁੰਦਾ ਕਿ ਤੁਹਾਨੂੰ ਜੇ ਕੁਛ ਗਲਤ ਹੋ ਰਿਹਾ ਤਾਂ ਮੋਟੀਵੇਟ ਵੀ ਕਰੇ, ਤੇ ਇੱਦਾਂ ਦਾ ਇੱਕ ਵਿੱਚ ਹੈ, ਇੱਕ ਸੀਨ ਆਉਂਦਾ ਜਿੱਥੇ ਕੁਛ ਚੀਜ਼ਾਂ ਵਾਪਰਦੀਆਂ ਨੇ ਜੇ ਇੱਕ ਮੋਟੀਵੇਸ਼ਨ ਦੀ ਲੋੜ ਪੈਂਦੀ ਹੈ, ਤੇ ਮੈਨੂੰ ਲੱਗਦਾ ਕਿ ਉਹ ਇੱਕ ਮੋਟੀਵੇਸ਼ਨ ਫੈਕਟਰ ਵੀ ਮੈਂ ਇਹਨਾਂ ਦੀ ਲਾਈਫ 'ਚ ਪਲੇ ਕਰ ਰਹੀ ਹਾਂ।
ਹੁਣ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿੱਦਾਂ ਰਿਲੀਜ਼ ਹੋਣੀ ਫਿਲਮ?
ਇਹ ਆਪਣੀ ਕੱਲ੍ਹ ਨੂੰ ਹੋ ਰਹੀ ਹੈ ਰਿਲੀਜ਼, ਮਤਲਬ ਕੱਲ੍ਹ ਮੀਨਸ ਤਿੰਨ ਮਈ ਨੂੰ ਰਿਲੀਜ਼ ਹੋ ਰਹੀ ਹੈ। ਤੇ ਇੱਕ ਚੀਜ਼ ਤੁਹਾਨੂੰ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਚਾਹੁੰਦੇ ਹਾਂ, ਕਿਉਂਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਵੀ ਇਸ ਫਿਲਮ ਨੂੰ ਸ਼ੋਜ਼ ਬਹੁਤ ਮਿਲੇ ਨੇ, ਮੇਰੇ ਖਿਆਲ ਤਿੰਨ ਤਿੰਨ ਚਾਰ ਚਾਰ ਸ਼ੋਜ਼ ਨੇ ਹਰੇਕ ਸਿਨੇਮੇ ਦੇ ਵਿੱਚ। ਸੋ ਤੁਸੀਂ ਜਾ ਕੇ ਆਪਣੇ ਨੇੜਲੇ ਨੇੜਲੇ ਸਿਨੇਮੇ 'ਚ ਜਾ ਕੇ ਫਿਲਮ ਨੂੰ ਵੇਖੋ, ਇੰਜੋਏ ਕਰੋ। ਤੁਸੀਂ ਜਾਓਗੇ ਤੇ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਬਹੁਤ ਵਧੀਆ ਵਧੀਆ ਵਿਸ਼ੇ ਤੇ ਵਧੀਆ ਫਿਲਮ ਬਣਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਸੋ ਇਹ ਬੜੀ ਖੂਬਸੂਰਤ ਸਾਡੀ ਸ਼ੁਰੂਆਤ ਹੈ। ਪਰਮਾਤਮਾ ਕਰੇ ਕਿ ਤੁਹਾਨੂੰ ਇਹ ਫਿਲਮ ਚੰਗੀ ਲੱਗੇ ਤੇ ਅਸੀਂ ਅੱਗੇ ਵੀ ਚੰਗੀਆਂ ਫਿਲਮਾਂ ਬਣਾਈਏ।
ਸੋ ਐਸਨ ਕਰੈਕਟਰ ਜਿਹੜਾ ਪਿੰਡ ਵਾਲੇ ਸਕੂਲ ਦਾ ਬਲਵਿੰਦਰ ਸਿੰਘ ਤੇ ਹਰਪ੍ਰੀਤ ਕੌਰ, ਜਿਹੜੇ ਇੱਕ ਸਰਕਾਰੀ ਟੀਚਰ ਨੇ ਤੇ ਇੱਕ ਟੀਚਰ ਦੀ ਕੰਬਾਈਨਡ ਜਿਹੜੀ ਸਟੋਰੀ ਹੈ, ਤੇ ਇਸ ਨੂੰ ਦੇਖਣ ਵਾਸਤੇ ਅਸੀਂ ਵੀ ਤੁਹਾਨੂੰ ਕਹਾਂਗੇ ਫਿਲਮ ਨੂੰ ਦੇਖਣ ਵਾਸਤੇ ਪਹੁੰਚੋ ਤੇ ਇਹਨੂੰ ਵੱਧ ਤੋਂ ਵੱਧ ਲਾਈਕ ਕਰੋ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।